ਜੋਸੂ ਮਸੀਹ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਅਸੀਂ ਬਟਾਲੇ ਸ਼ਹਿਰ ਦੀ ਸ਼ੋਭਾ ਯਾਤਰਾ ਕੱਢ ਰਹੇ ਹਾਂ ਹਰੇਕ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਸਭਨਾਂ ਨੂੰ ਜੋਸੂ ਮਸੀਹ ਦੇ ਜਨਮ ਦਿਹਾੜੇ ਦੀ ਵਧਾਈ ਦੇ ਹਾਂਜੀ ਇਹ ਸ਼ੋਭਾ ਯਾਤਰਾ ਕਿੱਥੋਂ ਸਟਾਰਟ ਹੋਈ ਹੈ ਤੇ ਪ੍ਰੇ ਦੀ ਹਸਪੀਟਲ ਖੁਸ਼ਕਵਰੀ ਫੈਲਾਸਫ ਚਰਚ ਤੋਂ ਸ਼ੁਰੂ ਹੋਈ ਹੈ ਜੋ ਸ਼ੋਪਾਸਟਰ ਵੈਲਫਰੈਸ਼ਸ਼ਨ ਵੱਲੋਂ ਇਹ ਕੱਢੀ ਜਾ ਰਹੀ ਹੈ ਸਾਰੀ ਟੀਮ ਵੱਲੋਂ ਮਿਲ ਕੇ ਔਰ ਸਾਰੇ ਪਾਸਟਰਾਂ ਦੇ ਸਹਿਯੋਗ ਨਾਲ ਸਾਡੇ ਕਾਉਂਸਲਰ ਸਾਹਿਬ ਜਗੀਰ ਖੋਖੜ ਜੀ ਜਿਨ੍ਹਾਂ ਦਾ ਬੜਾ ਅੱਜ ਸਾਡੇ ਨਾਲ ਸਜੋਗ ਰਿਹਾ ਉਹ ਵੀ ਸਾਡੇ ਨਾਲ ਮੌਜੂਦ ਨੇ ਅਸੀਂ ਸ਼ਾਇਦ ਪੀਸਫੁੱਲ ਸਭਣਾ ਨੂੰ ਵਧਾਈ ਦੇਣ ਜਾ ਰਹੇ ਹਾਂ ਇਸ ਕਰਕੇ ਅਸੀਂ ਸਾਰਿਆਂ ਦੀ ਸਰਬੱਤ ਦਾ ਭਲਾ ਮੰਗਦੇ ਹਾਂ ਤੇ ਮਸੀਹ ਜਿੰਨੇ ਵੀ ਲੋਕ ਨੇ ਹਮੇਸ਼ਾ ਪੀਸਫੁੱਲ ਰਹੇ ਤੇ ਸਰਬੱਤ ਦਾ ਭਲਾ ਮੰਗਦੇ ਆ ਅਸੀਂ ਸਾਰਿਆਂ ਦਾ ਭਲਾ ਮੰਗਦੇ ਆ ਤੇ ਯਸ਼ਮਸੀ ਦੇ ਜਨਮ ਦਿਹਾੜੇ ਦੀ ਵਧਾਈ ਦੇਣੇ ਨਿਕਲੇ ਆ ਮੈਂ ਜਨਮ ਦਿਹਾੜੇ ਦੀ ਇਹ ਵਧਾਈ ਦੇਣ ਵਾਸਤੇ ਨਿਕਲੇ ਆ ਸਾਰੇ ਪੈਂਤੀ ਕਾਸਟਲ ਪਾਸਟਰ ਜੋਸ਼ਵਾ ਪਾਸਟਰ ਐਸੋਸੀਏਸ਼ਨ ਵੈਲਫੇਅਰ ਅਸੀਂ ਪੂਰੀ ਸਿਟੀ ਦੇ ਵਿੱਚ ਬੜੀ ਹੀ ਧੀਰਜ ਦੇ ਨਾਲ ਇਹ ਸਵੇਰ ਜਾਤਾਂ ਨੂੰ ਲੈ ਕੇ ਜਾ ਰਹੇ ਹਾਂ ਜਿਹਦੇ ਨਾਲ ਸਾਡੇ ਵਿੱਚ ਖਾਸ ਮਦਦਗਾਰ ਸਾਡੇ ਐਮਸੀ ਜਗੀਰ ਖੋਖਰ ਜੀ ਆ ਹੋਰ ਸਾਰੇ ਪਾਸਬਾਨ ਨੇ ਇਸ ਕਰਕੇ ਅਸੀਂ ਸਾਰੇ ਸ਼ਹਿਰ ਦੀ ਸੁਖ ਸਲਾਮਤੀ ਮੰਗਦੇ ਹਾਂ ਪੰਜਾਬ ਦੀ ਸੁਖ ਸਲਾਮਤੀ ਮੰਗਦੇ ਹਾਂ ਸਾਡੀਆਂ ਪ੍ਰਾਰਥਨਾ ਹੈ ਸਦਾ ਕਿ ਇਹ ਪੰਜਾਬ ਤੇ ਭਾਰਤ ਦੇ ਸਦਾ ਵਸਦਾ ਰਹੇ ਖੁਸ਼ੀਆਂ ਖੇੜਿਆਂ ਵਿੱਚ ਰਵੇ ਅੱਜ ਕ੍ਰਿਸਚੀਅਨ ਵੀਰ ਸ਼ੋਭ ਦਿਹਾੜੇ ਤੇ ਸਵੇਰ ਯਾਤਰਾ ਕਰ ਰਹੇ ਨੇ ਕਿ ਉਹਨਾਂ ਨੂੰ ਵਧਾਈ ਦੇਣ ਲਈ ਆਏ ਆ ਇਤਿਹਾਸ ਕਰਨਾ ਵੀ ਇਹ ਦਿਨ ਸਾਰਿਆਂ ਦੀ ਖੁਸ਼ੀਆਂ ਲਿਆਵੇਗਾ ਤੇ ਸਾਰੇ ਕੋਸ਼ਿਸ਼ ਕਰਕੇ ਵੀ ਯੂਸਫ ਮਸੀਹ ਦੀ ਜੋ ਸਾਨੂੰ ਸਿੱਖਿਆ ਸੀ ਵੀ ਸਾਰਿਆਂ ਨਾਲ ਪਿਆਰ ਨਫ਼ਰਤ ਕਿਸੇ ਨਾਲ ਨਹੀਂ ਕੋ ਤੇ ਸਾਰੇ ਚੱਲਣ ਦੀ ਕੋਸ਼ਿਸ਼ ਕਰਾਂਗੇ ਯਸੂ ਮਸੀਹ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਅਸੀਂ ਬਟਾਲੇ ਸ਼ਹਿਰ ਦੀ ਸ਼ੋਭਾ ਯਾਤਰਾ ਕੱਢ ਰਹੇ ਹਾਂ ਹਰੇਕ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਸਭਨਾਂ ਨੂੰ ਯਸੂ ਮਸੀਹ ਦੇ ਜਨਮ ਦਿਹਾੜੇ ਦੀ ਵਧਾਈ ਦੇ ਹਾਂਜੀ ਇਹ ਸ਼ੋਭਾ ਯਾਤਰਾ ਕਿੰ ਤੋਂ ਸਟਾਰਟ ਹੋਈ ਹੈ ਤੇ ਪ੍ਰੇ ਦੀ ਗੋਸਪਲ ਖੁਸ਼ਕਬਰੀ ਫੈਲੋਸ਼ਿਪ ਚਰਚ ਤੋਂ ਸ਼ੁਰੂ ਹੋਈ ਹੈ ਯੋਸ਼ਾ ਪਾਸਟਰ ਵੈਲ ਫਰੈਸ਼ ਅਸ਼ੋਸ਼ਨ ਵੱਲੋਂ ਇਹ ਕੱਢੀ ਜਾ ਰਹੀ ਹੈ ਸਾਰੀ ਟੀਮ ਵੱਲੋਂ ਮਿਲ ਕੇ ਔਰ ਸਾਰੇ ਪਾਸਟਰਾਂ ਦੇ ਸਹਿਯੋਗ ਨਾਲ ਸਾਡੇ ਕਾਉਂਸਲਰ ਸਾਹਿਬ ਜਗੀਰ ਖੋਖੜ ਜੀ ਜਿਨ੍ਹਾਂ ਦਾ ਬੜਾ ਅੱਜ ਸਾਡੇ ਨਾਲ ਸਹਿਯੋਗ ਰਿਹਾ ਉਹ ਵੀ ਸਾਡੇ ਨਾਲ ਮੌਜੂਦ ਨੇ ਅਸੀਂ ਸ਼ਹਿਰ ਦੇ ਪੀਸਫੁੱਲ ਸਭਨਾਂ ਨੂੰ ਵਧਾਈ ਦੇਣ ਜਾ ਰਹੇ ਹਾਂ ਇਸ ਕਰਕੇ ਅਸੀਂ ਸਾਰਿਆਂ ਦੀ ਸਰਬੱਤ ਦਾ ਭਲਾ ਮੰਗਦੇ ਹਾਂ ਤੇ ਮਸੀਹ ਜਿੰਨੇ ਵੀ ਲੋਕ ਨੇ ਹਮੇਸ਼ਾ ਪੀਸਫੁੱਲ ਰਹਿੰਦੇ ਆ ਤੇ ਸਰਬੱਤ ਦਾ ਭਲਾ ਮੰਗਦੇ ਆ ਅਸੀਂ ਸਾਰਿਆਂ ਦਾ ਭਲਾ ਮੰਗਦੇ ਆ ਤੇ ਯਸ਼ਮ ਸਿੰਘ ਦੇ ਜਨਮ ਦਿਹਾੜੇ ਦੀ ਵਧਾਈ ਦੇਣੇ ਨਿਕਲੇ ਆ ਮੈਂ ਜਨਮ ਦਿਹਾੜੇ ਦੀ ਇਹ ਵਧਾਈ ਦੇਣ ਵਾਸਤੇ ਨਿਕਲੇ ਆ ਸਾਰੇ ਪੈਂਤੀ ਕਾਸਟਲ ਪਾਸਟਰ ਜੋਸ਼ਵਾ ਪਾਸਟਰ ਐਸੋਸੀਏਸ਼ਨ ਵੈਲਫੇਅਰ ਅਸੀਂ ਪੂਰੀ ਸਿਟੀ ਦੇ ਵਿੱਚ ਬੜੀ ਹੀ ਧੀਰਜ ਦੇ ਨਾਲ ਇਹ ਸਵੇਰ ਜਾਤਾਂ ਨੂੰ ਲੈ ਕੇ ਜਾ ਰਹੇ ਹਾਂ ਜਿਹਦੇ ਨਾਲ ਸਾਡੇ ਵਿੱਚ ਖਾਸ ਮਦਦਗਾਰ ਸਾਡੇ ਐਮਸੀ ਜਗੀਰ ਖੋਖਰ ਜੀ ਆ ਫੋਰ ਸਾਰੇ ਪਾਸਬਾਨ ਨੇ ਇਸ ਕਰਕੇ ਅਸੀਂ ਸਾਰੇ ਸ਼ਹਿਰ ਦੀ ਸੁਖ ਸਲਾਮਤੀ ਮੰਗਦੇ ਹਾਂ ਪੰਜਾਬ ਦੀ ਸੁਖ ਸਲਾਮਤੀ ਮੰਗਦੇ ਹਾਂ ਸਾਡੀਆਂ ਪ੍ਰਾਰਥਨਾ ਹੈ ਸਦਾ ਕਿ ਇਹ ਪੰਜਾਬ ਤੇ ਭਾਰਤ ਦੇ ਸਦਾ ਵਸਦਾ ਰਹੇ ਖੁਸ਼ੀਆਂ ਖੇੜਿਆਂ ਵਿੱਚ ਰਵੇ ਅੱਜ ਕ੍ਰਿਸਚਨ ਵੀਰ ਸ਼ੋਭ ਦਿਹਾੜੇ ਤੇ ਸਵੇਰ ਯਾਤਰਾ ਕੱਢ ਰਹੇ ਨੇ ਉਹਨਾਂ ਨੇ ਵਧਾਈ ਦੇਣ ਨਹੀਂ ਆਏ ਆ ਇਤਿਆਸ ਕਰਨਾ ਵੀ ਇਹ ਦਿਨ ਸਾਰਿਆਂ ਦੀ ਖੁਸ਼ੀਆਂ ਲਿਆਵੇਗਾ ਤੇ ਸਾਰੇ ਕੋਸ਼ਿਸ਼ ਕਰਕੇ ਵੀ ਯੂਸਫ ਮਸੀਹ ਜੀ ਜੋ ਸਾਨੂੰ ਸਿਖਾਇਆ ਸੀ ਵੀ ਸਾਰਿਆਂ ਨਾਲ ਪਿਆਰ ਨਫ਼ਰਤ ਕਿਸੇ ਨਾਲ ਨਹੀਂ ਕੋਈ ਤੇ ਸਾਰੇ ਚੱਲਣ ਦੀ ਕੋਸ਼ਿਸ਼ ਕਰਾਂ